ਸੁਨੀਲ ਜਾਖੜ ਨੂੰ ਲੈ ਕੇ ਇੱਕ ਬਿਆਨ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜਾਰੀ ਕੀਤਾ ਗਿਆ। ਉਸ ਬਿਆਨ ਦੇ ਵਿੱਚ ਸੁਨੀਲ ਜਾਖੜ ਨੂੰ ਆਪਣੀ ਉਮਰ ਦਾ ਲਿਹਾਜ਼ ਜਤਾਉਂਦੇ ਨਜ਼ਰ ਆ ਰਹੇ ਹੈ ਪੀਪੀਸੀਸੀ ਪ੍ਰਧਾਨ। ਕਹਿੰਦੇ ਸੱਤਰ ਸਾਲਾਂ ਦੇ ਕਰੀਬ ਹੋ ਚੁੱਕੇ ਸੁਨੀਲ ਜਾਖੜ ਪਰ ਅਜੇ ਵੀ ਉਸੇ ਤਰ੍ਹਾਂ ਪਹਿਲਾਂ ਵਾਂਗ ਹੀ ਬਰਕਰਾਰ ਨੇ, ਐਦਾਂ ਕਹਿੰਦੇ ਨਹੀਂ ਹੋਣਾ ਚਾਹੀਦਾ। ਸੁਨੀਲ ਜਾਖੜ ਨੂੰ ਉਹਨਾਂ ਦੇ ਉਮਰ ਦਾ ਤਕਾਜ਼ਾ ਚੇਤੇ ਕਰਾਉਂਦੇ ਪਏ ਨੇ ਰਾਜਾ ਵੜਿੰਗ। ਆਖਰਕਾਰ ਕੀ ਲੋੜ ਪੈ ਗਈ? BJP ਦੇ ਪੰਜਾਬ ਪ੍ਰਧਾਨ ਨੇ ਸੁਨੀਲ ਜਾਖੜ ਔਰ ਦੂਜੇ ਪਾਸੇ ਪੰਜਾਬ congress ਦੇ ਪ੍ਰਧਾਨ ਨੇ ਰਾਜਾ ਵੜਿੰਗ। ਦੋ ਪ੍ਰਧਾਨ ਆਪਸ ਦੇ ਵਿੱਚ ਖਹਿ ਸਕਦੇ ਨੇ ਇਸ ਵਿਵਾਦ ਦੇ ਉੱਤੇ। ਆਮ ਤੌਰ ਦੇ ਉੱਤੇ ਉਮਰ ਨੂੰ ਲੈ ਕੇ ਕੀਤਾ ਕਮੈਂਟ ਜ਼ਿਆਦਾਤਰ ਸੌਂਦਾ ਨਹੀਂ ਹੁੰਦਾ, ਪਰ ਕੀ ਸੁਨੀਲ ਜਾਖੜ ਇਸ ਨੂੰ ਹਜ਼ਮ ਕਰ ਲੈਣਗੇ ਜਾਂ ਫਿਰ ਪਲਟਵਾਰ ਕਰਨਗੇ? ਸਵਾਲ ਤਾਂ ਇਹ ਹੈ। ਔਰ ਦੂਜੀ ਗੱਲ, ਸੁਨੀਲ ਜਾਖੜ ਨੂੰ ਲੈ ਕੇ ਇੱਕ ਅਲੱਗਾ ਚਰਚਾ ਵੀ ਚੱਲੀ ਹੋਈ ਹੈ, BJP ਤੋਂ congress ਸ਼ਿਫਟ ਹੋਣ ਦੀ ਚਰਚਾ। ਇਹਦੇ ਵਿੱਚ ਕਿੰਨਾ ਕੁ ਦਮ ਹੈ ਉਹ ਵੀ ਆਉਂਦੇ ਸਮੇਂ ਨੂੰ ਪਤਾ ਲੱਗ ਜਾਵੇਗਾ। ਫਿਲਹਾਲ ਸੁਨੀਲ ਜਾਖੜ ਦੇ ਉੱਤੇ ਵਰਦੇ ਨਜ਼ਰ ਆਏ ਰਾਜਾ ਵੜਿੰਗ ਔਰ ਉਮਰ ਦੇ ਬਾਰੇ ਕਮੈਂਟ ਕਰ ਦਿੱਤਾ। ਕਿਉਂ ਕੀਤਾ, ਆਓ ਸੁਣਦੇ ਹਾਂ।
ਦੇਖੋ, ਹੁਣ ਜਾਖੜ ਸਾਹਿਬ, ਅਹ, ਮੈਂ ਉਹਨਾਂ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ, ਉਹਨਾਂ ਨੂੰ ਤਾਂ ਨੈਤਿਕ ਕੋਈ ਅਧਿਕਾਰ ਹੀ ਨਹੀਂ ਰਿਹਾ। ਜਿਸ ਵਿਅਕਤੀ ਨੇ ਪਹਿਲਾਂ congress ਬਤੌਰ ਪ੍ਰਧਾਨ ਰਹੇ ਔਰ ਕੈਂਪੇਨ ਕਮੇਟੀ ਦੇ ਚੇਅਰਮੈਨ ਰਹੇ, ਪੂਰੀ congress ਦਾ ਜੋ ਜਨਾਜ਼ਾ ਕੱਢਿਆ ਉਹਨਾਂ ਲੋਕਾਂ ਨੇ, ਪ੍ਰਾਈਮ ਪੋਸਟ ਤੇ ਹੁੰਦੇ ਰਿਹਾ, ਚਾਰ ਸਾਲ ਤੋਂ ਪੰਜਾਬ ਦੇ ਪ੍ਰਧਾਨ ਰਹਿ ਗਏ ਤਕਰੀਬਨ, ਫਿਰ ਕੈਂਪੇਨ ਕਮੇਟੀ ਦੇ ਚੇਅਰਮੈਨ ਸੀਗੇ ਤੇ ਜਾਣ ਬੁੱਝ ਕੇ ਉਹਨਾਂ ਲੋਕਾਂ ਨੇ congress ਨੂੰ ਹਰਾਉਣ ਦਾ ਕੰਮ ਕੀਤਾ, ਕਿਉਂਕਿ BJP ਨਾਲ ਅੰਦਰ ਖਾਤੇ congress ਹੁੰਦਿਆਂ ਰਲੇ ਹੋਏ ਸਨ। ਤਾਂ ਹੀ ਕਦੇ ਕਿਹਾ ਹਿੰਦੂ ਦੀ ਗੱਲ ਕਰਦੇ ਸਨ, ਹਿੰਦੂ ਵਾਸਤੇ ਕੋਈ ਜਗ੍ਹਾ ਨਹੀਂ ਹੈ। ਜਦ ਕਿ ਹੁਣ ਜਾਖੜ ਸਾਹਿਬ ਇੱਕ ਵੀ ਸ਼ਬਦ ਨਹੀਂ ਬੋਲੇ। ਬਤੌਰ ਪ੍ਰਧਾਨ ਉਹਨਾਂ ਨੂੰ ਕੋਈ ਹੋਰ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਲੱਗਦਾ ਸੀਗਾ ਕਿ ਸੈਂਟਰ ਦੇ ਵਿੱਚ ਗਵਰਨਮੈਂਟ 'ਚ ਉਹਨੂੰ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਏਗੀ। ਹੁਣ ਕਿਉਂ ਨਹੀਂ ਕਿਹਾ ਗਿਆ ਕਿ BJP ਨੇ ਕਿਸੇ ਹਿੰਦੂ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ? ਸੋ ਮੇਰੇ ਕਹਿਣ ਦਾ ਮਤਲਬ ਹੈਗਾ ਕਿ ਛੱਬੀ ਸਾਲਾਂ ਬਾਅਦ ਪਹਿਲੀ ਵਾਰੀ ਜਾਖੜ ਸਾਹਿਬ ਦੇ ਪ੍ਰਧਾਨ ਹੁੰਦਿਆਂ ਇੱਕ ਵੀ ਸੀਟ BJP ਨਹੀਂ ਜਿੱਤੀ ਹੈ। ਅਦਰਵਾਈਜ਼ ਸਨੀ ਦਿਓਲ ਕਦੇ ਜਿੱਤ ਗਿਆ, ਕਦੇ ਗੁਰਦਾਸਪੁਰ ਜਿੱਤ ਗਈ, ਕਦੇ ਹੁਸ਼ਿਆਰਪੁਰ ਜਿੱਤ ਗਈ। ਪਹਿਲੀ ਵਾਰੀ ਰਿਕਾਰਡ ਕਾਇਮ ਕੀਤਾ ਜਾਖੜ ਸਾਹਿਬ। ਔਰ ਜਾਖੜ ਸਾਹਿਬ ਆਪ ਜਿੱਥੋਂ ਦੇ ਫਿਰੋਜ਼ਪੁਰ ਦੇ, ਉੱਥੇ ਵੀ BJP ਹਾਰੀ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ, ਨੈਤਿਕਤਾ ਦੇ ਆਧਾਰ ਤੇ ਕਮ ਸੇ ਕਮ ਬੰਦੇ ਨੂੰ, ਹੁਣ ਉਮਰ ਵੀ ਸੱਤਰ ਦੇ ਹੋ ਗਏ ਨੇ ਜਾਖੜ ਸਾਹਿਬ, ਹੁਣ ਤਾਂ ਢਲ ਜਾਣਾ ਚਾਹੀਦਾ। ਉਹੀ ਮਾਈਂਡ ਸੈਟ, ਉਹੀ ਆਕੜ, ਉਹੀ ਐਰੋਗੈਂਸ। ਮੈਨੂੰ ਲੱਗਦਾ ਕਿ ਹੁਣ ਤਾਂ ਨਿਮਰਤਾ ਹੋਣੀ ਚਾਹੀਦੀ ਹੈ ਇਸ ਉਮਰ 'ਚ, ਇਹੋ ਜਿਹੀਆਂ ਗੱਲਾਂ ਨਹੀਂ। ਬਾਕੀ ਜਾਖੜ ਸਾਹਿਬ ਬਹੁਤ ਆਪਣੇ ਆਪ 'ਚੋਂ ਸਿਆਣੇ ਨੇ।